ਪਿਆਰ ਤਾਂ ਬਹੁਤ, ਛੋਟੇ ਜਿਹੇ ਤੇ ਲਾ ਕੇ।
ਅੱਛਾ ਜੀ, 47 ਦੇ ਵਿੱਚ ਤੁਹਾਡੇ ਨਾਲ ਹੀ ਆ ਗਿਆ।
ਹਟਿਆ ਹੀ ਨਹੀਂ, ਰੋਣ ਲੱਗ ਗਿਆ, ਕਹਿੰਦਾ ਮੈਂ ਗੱਲ ਜਾਣਾ।
ਅੱਛਾ ਜੀ।
ਮੈਂ ਫਿਰ ਹੱਸ ਕੇ ਇਹਨੂੰ ਸਾਲਿਆ ਕਰਾਂ ਤੇਰੇ ਘਰ ਵਾਲੀ ਹੈ, ਕਿਆ ਹੋ ਕਰੂੰਗਾ ਤੂੰ। ਬਾਜੀ ਕਹਿੰਦਾ ਮੈਂ ਤਾਂ ਛੱਡਣੀ ਹੋਣੀ, ਮੈਂ ਤਾਂ ਰੱਖਣੀ ਹੋਣੀ ਹੈ। ਮੈਂ ਕਿੱਥੇ ਖਾਓ, ਖੂਹ ਮਾ ਜਾਓ, ਖਾਤੇ ਮਾ ਜਾਓ, ਮੈਂ ਮਰ ਗਿਆ ਅੱਜ ਉਹ ਮਰ ਗਈ।
ਅੱਛਾ ਜੀ।
ਬਸ ਹਟਿਆ ਹੀ ਨਹੀਂ, ਲੱਗ ਗਿਆ ਸਾਲਾ ਰੋਣ।
ਫਿਰ ਉਰੇ ਆ ਗਿਆ ਉਹ।
ਹਾਂ ਜੈ ਹਕੀਕਤ ਸਿੰਘ।
ਤੁਹਾਡਾ? ਅੱਛਾ ਜੀ, ਪਿੰਡ ਕਿਹੜਾ ਤੁਹਾਡਾ?
ਪਿੰਡ ਸਾਡਾ ਪਛੋਕਾ।
ਹਾਂਜੀ, ਜਾਨੂ ਕਿੱਥੇ ਦਾ ਤੁਹਾਡਾ?
ਜਨਮ ਤਾਂ ਮੇਰਾ ਪਾਕਿਸਤਾਨ ਦਾ ਹੀ, ਪਿੰਡ ਚੌਥੀ ਚੱਕ।
ਕਿਹੜਾ ਪਿੰਡ ਸੀ? 34 ਚੱਕ। ਇਹ ਕੱਲਾ 34 ਕਿ 134 ਲੱਗਦਾ?
ਨਾਲ ਇਹ ਚੌਥੀ, ਉਹ ਇਕੱਲਾ ਹੀ ਚੌਥੀ।
ਤਹਿਸੀਲ ਕਿਹੜੀ ਪੈਂਦੀ ਸੀ?
ਜੜ੍ਹਾਂ ਵਾਲਾ।
ਜੜ੍ਹਾਂ ਵਾਲਾ।
ਹਾਂਜੀ, ਜ਼ਿਲ੍ਹਾ Lyallpur.
ਜ਼ਿਲ੍ਹਾ? ਜੀ ਤੁਹਾਡੀ ਹੁਣ?
ਉਮਰ ਜਦ ਮੇਰੇ 12-14 ਕੁ ਸਾਲ ਦਾ ਥਾ।
ਅੱਛਾ ਜੀ, ਗੋਤ ਕੀ ਹੈ ਤੁਹਾਡਾ?
ਮਹੱਲ।
ਮਾਹਲ, ਠੀਕ ਹੈ। ਤੇ ਉਧਰ ਜਦੋਂ ਅਸੀਂ ਆਪਣਾ ਵੰਡ ਹੋਈ ਹੈ, ਦੇਸ਼ ਵੰਡਿਆ ਹੈ, ਉਦੋਂ ਕਿੰਨੀ ਉਮਰ ਸੀ ਤੁਹਾਡੀ?
ਜਦ ਮੇਰੀ ਉਮਰ ਹੋ ਗਈ ਜੀ 15-16 ਸਾਲ ਦੀ।
ਅੱਛਾ ਜੀ, ਪੜ੍ਹਦੇ ਰਹੇ ਤੁਸੀਂ ਉਸ ਟਾਈਮ?
ਹਾਂਜੀ, ਪੜ੍ਹਦਾ ਥਾ।
ਅੱਛਾ, ਕਿਹੜੀ ਕਲਾਸ 'ਚ ਤੇ?
ਬਸ ਦੂਸਰੀ ਤੀਸਰੀ ਚੋਂ ਹਟ ਗਿਆ।
ਸਕੂਲ ਕਿੱਥੇ ਸੀ ਤੁਹਾਡਾ ਫਿਰ?
ਜੜ੍ਹਾਂ ਵਾਲਾ ਨਾ ਸਾਡਾ ਸਕੂਲ ਤਾਂ ਜੀ ਲਾਗੇ ਤਾਂ ਚੌਥੀ ਚੱਕ।
ਕਿਹੜੇ 34 'ਚ ਪੈਂਦਾ ਸੀ?
ਹਾਂ,
ਅੱਛਾ ਜੀ, ਤੇ ਫਿਰ ਤੁਹਾਡੇ ਉੱਥੇ?
ਛੇਵੀਂ ਤੱਕ ਤਾਂ ਸਾਡਾ।
ਅੱਛਾ, ਪਿੰਡ ਦੇ ਵਿੱਚ ਫਿਰ ਪਾਣੀ ਪੂਣੀ ਕਿੱਥੋਂ ਲੈਂਦੇ ਤੇ ਤੁਸੀਂ ਫਿਰ?
ਪਾਣੀ ਖੂਹ ਤਾਂ ਜੀ ਸਾਡੇ ਲੱਗਿਆ ਹੋਇਆ
ਕਿੰਨੇ ਖੂਹ ਤੇ ਪਿੰਡ ਦੇ ਵਿੱਚ?
ਤੇ ਕੋਈ ਚਾਰ ਕੁ ਖੂਹ।
ਖੂਹਾਂ ਦੇ ਨਾਮ ਵੀ ਰੱਖੇ ਹੋਏ ਹੋਣੇ?
ਨਹੀਂ, ਨਾ ਨੂੰ ਤਾਂ ਕੋਈ ਨਹੀਂ ਤਾਂ ਖੂਹ ਥੇ, ਪਾਣੀ ਭਰਦੀਆਂ ਤੇ।
ਇਹ ਪਿੰਡ ਦੇ ਵਿੱਚ ਸੀ ਖੂਹ?
ਹਾਂਜੀ, ਪਿੰਡ ਵਿੱਚ।
ਤੇ ਫਿਰ ਜਿਹੜੀ ਖੇਤੀ ਕਰਦੇ ਤੇ ਉਹ ਤਾਂ?
ਖੇਤੀ ਤਾਂ ਜੀ ਜਦ ਹੈ ਉਹ ਨਹੀਂ ਸੀ, ਕਾਹਦੀ ਖੇਤੀ ਸੀ, ਪਾਣੀ ਬਿਨਾਂ। ਜੈਲਦਾਰ ਤਾਂ ਸਾਡਾ ਤਾਇਆ ਠਾਕਰ ਸਿੰਘ।
ਅੱਛਾ, ਜੈਲ ਦਾ ਕਿਆ ਨਾਂ ਸੀ ਉਹਨਾਂ ਦਾ? ਠਾਕੁਰ। ਜਿਹੜਾ ਤੁਹਾਡਾ ਪਿੰਡ ਸੀ 34 ਚੱਕ, ਕਿੱਡਾ ਕੁ ਪਿੰਡ ਸੀ ਇਹ?
ਹਾਂਜੀ, ਪਿੰਡ ਬਹੁਤ ਖਾਸਾ ਬੜਾ ਤਾ ਜੀ, ਤਕਰੀਬਨ 200 ਘਰ ਹੋਊਗਾ।
ਕਿੰਨੇ ਕੁ ਘਰ ਸੀ? ਫੇਰ ਵੀ ਕਿੰਨੇ ਕੁ ਸੀ? 200। 200 ਸਾਰਾ ਸਿੱਖਾਂ ਦਾ ਹੀ ਸੀ ਕਿ ਮੁਸਲਮਾਨਾਂ ਦਾ ਵੀ ਤਾਂ?
ਹਾਂ, ਮੁਸਲਮਾਨ ਵੀ ਥੇ ਵਿੱਚ, ਪਿੰਜੇ ਮੁਸਲਮਾਨ।
ਮੁਸਲਮਾਨ ਵੀ ਸੀ। ਅੱਛਾ ਜੀ।
ਪਿੰਡ ਕਈ ਜਾਤਾਂ ਦੀਆਂ।
ਗੁਰਦੁਆਰਾ ਆਏ ਸੀ ਪਿੰਡ 'ਚ?
ਹਾਂਜੀ, ਥਾ।
ਮੰਦਰ?
ਮੰਦਰ ਨਹੀਂ ਥਾ।
ਮਸਜਿਦ?
ਨਾ।
ਅੱਛਾ, ਫਿਰ ਇਹ ਆਪਣਾ ਨਮਾਜ਼ ਕਿੱਥੇ ਕਰਨ ਜਾਂਦੇ ਸੀ ਮੁਸਲਮਾਨ ਤੇ ਜਿਹੜੇ?
ਇਹ ਮੁਸਲਮਾਨ ਕੱਟੇ ਜਾਂਦੇ ਤੇ ਜੀ, ਫੇਰ ਬਣਾ ਲਈ ਜੀ ਇੱਕ ਕੱਚੀ ਜੀ।
ਅੱਛਾ ਜੀ।
ਕੱਚੀ ਜੀ, ਫਿਰ ਨਮਾਜ਼ਾਂ ਨੂਮਾਜ਼ਾਂ ਪੜ੍ਹਦੇ ਹੁੰਦੇ ਨੇ ਮਾੜੀ ਮੋਟੀ ਜਿਹੜੀ ਕੋਈ ਕਰਦੇ ਤੇ।
ਅੱਛਾ, ਤੁਸੀਂ ਕਿੰਨੀਆਂ ਕਲਾਸਾਂ ਪੜ੍ਹੇ ਉੱਥੇ?
ਮੈਂ ਪੜ੍ਹਿਆ ਜੀ ਚੌਥੀ, ਪੰਜਵੀਂ ਚੋਂ।
ਚੌਥੀ। ਤੁਹਾਡੇ ਫਿਰ ਉੱਥੇ ਯਾਰ ਦੋਸਤ ਵੀ ਹੋਣਗੇ?
ਹਾਂ, ਹੱਲੇ ਪੈ ਗਏ ਫਿਰ ਹੱਲਾ ਪਿਆ ਹੋਇਆ, ਫਿਰ ਕੋਈ ਪਤਾ ਹੀ ਨਹੀਂ ਰਿਹਾ ਕੋਈ ਕਿੱਧਰ ਜਾਣਾ, ਕਿਸੇ ਨੇ ਕਿੱਧਰ ਜਾਣਾ।
ਨਹੀਂ, ਤੁਹਾਡੇ ਉੱਥੇ ਤੁਸੀਂ ਮੁੰਡਿਆਂ ਨਾਲ, ਮੁਸਲਮਾਨਾਂ ਦੇ ਮੁੰਡਿਆਂ ਨਾਲ ਵੀ ਖੇਡਦੇ ਰਹੇ?
ਹਾਂ ਜੀ, ਆੜੀ ਆ ਮੇਰਾ ਇੱਕ, ਉਹ ਮੁਸਲਮਾਨ ਬੂਟੇ ਆਣੇ ਦਾ ਤਾ।
ਕਿਹੜਾ? ਅੱਛਾ ਜੀ।
ਉਹ ਮੇਰੇ ਗੱਲ ਪੜ੍ਹੇ ਕਰਦਾ ਤਾ।
ਅੱਛਾ ਜੀ।
ਮੈਨੂੰ ਕਦੇ ਕੋਈ ਖਾਣਾ ਬਣਾਉਣੀ, ਮਠਿਆਈ ਮਿਠੀ ਲਿਆਉਣੀ, ਮੈਨੂੰ ਦੇਣੀ।
ਅੱਛਾ ਜੀ। ਅੱਛਾ ਜੀ।
ਕਹੇ ਚੋਰੀ ਖਾਏ ਕਰਦੇ ਤੇ ਬੁੜ੍ਹਿਆਂ ਤੇ ਡਰਦੇ ਵੀ ਕਹਿੰਦੇ ਭਿੱਟ ਹੋ ਜੂਗੇ ਸਾਲੇ।
ਅੱਛਾ ਜੀ।
ਮੈਂ ਕਿਹਾ ਸਹੁਰਿਓ ਖਾਂਦੇ ਖਾਂਦੇ ਖਾ ਲੈਣ ਦਿਓ।
ਹਾਂ।
ਅਸੀਂ ਲੁਕੋ ਕੇ ਖਾਣੀ।
ਅੱਛਾ ਜੀ।
ਜੇ ਕਿਤੇ ਇਹਨਾਂ ਨੇ ਕੋਈ ਤੋਹਫਾ ਲਿਆਉਣਾ।
ਅੱਛਾ ਜੀ।
ਕੱਢ ਕੁੱਢ ਕੇ ਘਰ 'ਚ।
ਅੱਛਾ ਜੀ।
ਉਹ ਬੂਟਿਆਣੇ ਦਾ ਤਾ।
ਬੂਟਿਆਣੀ, ਇਹ ਪਿੰਡ ਦਾ ਨਾਮ ਹੈ ਕਿਸੇ ਦਾ?
ਬੂਟਿਆਣਾ ਪਿੰਡ ਤਾ।
ਕੀ ਨਾਂ ਸੀ ਮੁਸਲਮਾਨ ਦੇ ਉਹ?
ਮੁਸਲਮਾਨਾਂ ਦਾ ਨਾਂ ਉਹਨਾਂ ਦਾ।
ਜਿਹੜਾ ਤੁਹਾਡੇ ਨਾਲ ਮੁੰਡਾ ਪੜ੍ਹਦਾ ਸੀ, ਉਹਦਾ ਕੀ ਨਾਂ ਸੀ?
ਮੁੰਡਾ ਤਾਂ ਉਹਦਾ ਤਾਂ ਜੀ ਰਹਿਮੂ ਤਾ ਜੀ ਮੁੰਡੇ ਦਾ।
ਰਹਿਮੂ।
ਹਾਂ।
ਅੱਛਾ ਜੀ। ਹੋਰ ਵੀ ਜਿਹੜੇ ਤੁਹਾਡਾ ਪਿੰਡ ਸੀ, ਪਿੰਡ ਦੇ ਵਿੱਚ ਤੁਸੀਂ ਦੱਸਦੇ 200 ਘਰ ਸੀ।
ਹਾਂਜੀ।
ਮਸ਼ਹੂਰ ਮਸ਼ਹੂਰ ਬੰਦੇ ਕਿਹੜੇ ਸੀ?
ਮਸ਼ਹੂਰ ਤਾਂ ਜੀ ਇੱਕ ਸਾਡਾ ਤਾਇਆ ਹੀ ਤਾ ਜੈਲਦਾਰ।
ਅੱਛਾ ਜੀ।
ਠਾਕਰ ਸਿੰਘ।
ਅੱਛਾ, ਜੈਲਦਾਰ ਸੀ।
ਹਾਂਜੀ।
ਲੰਬੜਦਾਰ ਕਿੰਨੇ ਕੁ ਤੇ ਪਿੰਡ 'ਚ?
ਲੰਬੜਦਾਰ ਦੋ ਤਿੰਨ ਕੁ ਤੇ।
ਨਾਮ ਪਤਾ ਕਿਸੇ ਦਾ?
ਹਾਂਜੀ, ਪਤਾ ਤਾਂ ਹੈ, ਇੱਕ ਇੱਕ ਬੰਦੇ ਦਾ ਲੰਬੜਦਾਰ ਦਾ ਨਾਂ ਪਤਾ।
ਕਿਹੜੇ ਦਾ ਜੀ?
ਉਹਦਾ ਨਾਂ ਪਤਾ ਆ, ਇੱਥੇ ਬੈਠੇ ਆ ਉਹ, ਤੇਰੇ ਕਿਆ ਆ ਪਿੰਡ ਇੱਧਰ ਦਾ, ਪਤਾ ਨਹੀਂ ਦੇਖ।
ਚਲੋ ਕੋਈ ਨਹੀਂ, ਯਾਦ ਆ ਜੂਗਾ।
ਕੋਈ ਗੱਲ ਨਹੀਂ, ਯਾਦ ਆ ਜਾਏਗਾ। ਜਿਹੜੇ ਤੁਹਾਡੇ ਦੋਸਤ ਤੇ, ਤੁਹਾਡੇ ਨਾਲ ਪੜ੍ਹਦੇ ਰਹੇ, ਤੁਹਾਡੇ ਨਾਲ ਖੇਡਦੇ, ਖੇਡਾਂ ਕਿਹੜੀਆਂ ਖੇਡਦੇ ਤੇ ਉਦੋਂ?
ਹਾਂਜੀ, ਬਸ ਜੀ ਜੱਟਾਂ ਕਬੱਡੀ ਖੇਡਦੇ ਹੁੰਦੇ ਤੇ।
ਅੱਛਾ ਜੀ।
ਬਸ ਇਹ ਜਾਂ ਹੋਰ ਕੋਈ ਮਾੜੀ ਮੋਟੀ ਖੇਡ
ਪਹਿਲਵਾਨੀ ਵਗੈਰਾ ਵੀ ਹੁੰਦੀ ਤੀ ਉਦੋਂ?
ਖੇਡਦੇ, ਕਈ ਕਈ ਘੁਲਦੇ ਤੇ।
ਅੱਛਾ ਜੀ।
ਹਾਂ, ਛਿੰਝ ਪਾ ਲੈਂਦੇ ਤੇ ਆਪਣੇ ਗਰਾਊਂਡ ਵਿੱਚ ਢੋਲ ਵਜਾ ਕੇ।
ਅੱਛਾ ਜੀ।
ਵੀ ਆਜੋ ਅੱਜ।
ਮੇਲੇ ਮੂਲੇ ਵੀ ਲੱਗਦੇ ਤੇ ਉੱਧਰ?
ਮੇਲਾ ਕੋਈ ਕੋਈ ਲੱਗਿਆ ਤਾ ਲੱਗਿਆ।
ਕਿੱਥੇ ਲੱਗਦਾ ਸੀ ਮੇਲਾ?
ਇਹ ਪਿੰਡੇ ਸਾਡੇ ਹੀ ਲੱਗਦਾ ਤਾ ਜੀ।
34 'ਚ?
ਹਾਂ, ਬਹੁਤ ਬੜਾ ਪਿੰਡ ਤਾ।
ਅੱਛਾ ਜੀ। ਕਾਹਦਾ ਮੇਲਾ ਕਾਹਦਾ ਹੁੰਦਾ ਸੀ ਉਹ?
ਉਹੀ ਨਿਆਣਿਆਂ ਨੇ ਇਕੱਠੇ ਕਰਕੇ ਆਪਣਾ ਢੋਲ ਵਾਲੇ ਨੂੰ ਰੁਪਈਏ।
ਨਹੀਂ, ਜਿੱਦਾਂ ਆਪਣੇ ਹੁਣ ਚੜ੍ਹਦੇ ਪੰਜਾਬ 'ਚ ਕੋਈ ਮਾੜੀ ਦਾ ਹੋ ਗਿਆ, ਗੁੱਗੇ ਦਾ ਹੋ ਗਿਆ, ਏਦਾਂ ਦਾ ਨਹੀਂ ਸੀ?
ਇੰਨਾ ਨਹੀਂ।
ਵਿਸਾਖੀ ਦਾ?
ਐ ਨਹੀਂ ਜੀ ਜ਼ੋਰ ਦਾ।
ਅੱਛਾ ਜੀ। ਮਤਲਬ ਉਦਾਂ ਹੀ ਕਰ ਲੈਂਦੇ ਤੇ ਮਤਲਬ ਆਪਣਾ ਸ਼ੁਗਲ ਕਰ ਲੈਂਦੇ ਅੱਛਾ ਜੀ।
ਬਸ ਕਰ ਲੈਂਦੇ ਸੀ। ਪੱਗ ਦੇਣੀ, ਰੁਪਈਆ ਦੇਣਾ।
ਅੱਛਾ ਜੀ।
ਢੋਲੀ ਨੂੰ ਸਭ ਕੁਝ ਕਰਦੇ ਸੀ।
ਅੱਛਾ ਜੀ। ਅਸੀਂ ਅੱਜ ਤੁਹਾਡੇ ਕੋਲ ਆਏ ਆਂ ਪੁਰਾਣੀਆਂ ਯਾਦਾਂ ਤੁਹਾਡੀਆਂ ਰਿਕਾਰਡ ਕਰਨ।
ਠੀਕ ਹੈ।
ਪਿੰਡ ਦੇ ਵਿੱਚ ਬਜ਼ੁਰਗ ਤੁਸੀਂ ਆ। ਤੇ ਇਸ ਕਰਕੇ ਤੁਹਾਡੇ ਕੋਲ ਆਏ, ਫਿਰ ਆਣ ਕੇ ਤੁਹਾਡੇ ਕੋਲ ਪਤਾ ਲੱਗਿਆ ਵੀ ਤੁਸੀਂ ਵੀ ਪਾਕਿਸਤਾਨ ਤੋਂ ਆਏ ਆ।
ਬਸ ਅਸੀਂ ਵੀ ਹੁਣ ਸਿਰੇ ਪਰੇ ਗਿਆ ਵਾ ਕੰਮ।
ਹਾਂਜੀ।
ਚਲੋ ਬਾਪੂ ਜੀ, ਹਾਂ, ਸਭ ਨੇ ਆਪਣੀ ਵਾਰੀ ਚਲੀ।
ਹਾਂ, ਹੁਣ ਅਸੀਂ ਤੁਹਾਡੇ ਤੋਂ ਪੁੱਛਣਾ ਚਾਹੁੰਦੇ ਵੀ ਤੁਸੀਂ ਆਏ ਕਿੱਦਾਂ ਉੱਥੋਂ? ਕਿਵੇਂ ਪਤਾ ਲੱਗਿਆ ਵੀ ਹੁਣ ਆਪਾਂ ਨੇ ਇੱਥੇ 34 ਚੱਕ 'ਚ ਰਹਿਣਾ ਨਹੀਂ, ਆਪਾਂ ਨੇ ਆਪਾਂ ਨੇ ਚੜ੍ਹਦੇ ਪੰਜਾਬ ਜਾਣਾ ਜਾਂ ਇੰਡੀਆ 'ਚ ਜਾਣਾ?
ਅਸੀਂ ਜੀ ਵਾਅਦਾ ਕਰ ਲਿਆ।
ਨਹੀਂ, ਪਤਾ ਕਿੱਦਾਂ ਲੱਗਿਆ ਸੀ ਤੁਹਾਨੂੰ?
ਉਹ ਹੱਲੇ ਪੈਂਦੇ ਤੇ ਜੀ, ਢੋਲ ਵੱਜਦੇ ਹੁੰਦੇ ਤੇ।
ਹੱਲੇ ਪੈਂਦੇ ਤੇ ਕਿਤੇ ਮਤਲਬ ਅੱਗਾਂ ਵਗੈਰਾ ਲਾ ਦਿੰਦੇ ਜਾਂ ਕਤਲ ਗਾਰਤ ਹੁੰਦੀ ਸੀ ਕਿਤੇ?
ਅੱਗਾਂ ਵੀ ਲਾਉਂਦੇ ਤੇ।
ਅੱਛਾ ਜੀ, ਕਿਸੇ ਪਿੰਡ 'ਚ ਲੱਗੀ ਸੀ ਉੱਥੇ?
ਹਾਂ, ਲੱਗੀ ਹੈ।
ਕਿਹੜੇ 'ਚ?
ਇੱਕ ਦੋ ਪਿੰਡਾਂ ਨੂੰ, ਇੱਕ 28 ਨੂੰ ਲੱਗੀ ਤੀ, ਇੱਕ ਹੋਰ ਪਿੰਡ ਨੂੰ ਲੱਗੀ ਤੀ ਥੋੜ੍ਹੀ ਜਿਹੀ, ਪਰ ਲੋਕਾਂ ਨੇ ਬੁਝਾ ਬੁਝੂ ਲਈ ਸੀ।
ਅੱਗਾਂ ਲੱਗੀਆਂ, 28 'ਚ ਲੱਗੀ ਅੱਗ।
ਹਾਂਜੀ।
28 ਦੇ ਵਿੱਚ ਇੱਕ ਪ੍ਰੀਤਮ ਸਿੰਘ ਦਾ ਕਤਲ ਹੋਇਆ ਸੀ।
ਹਾਂਜੀ।
ਯਾਦ ਹੈ ਤੁਹਾਨੂੰ, ਪਤਾ?
ਬਚਨੀ ਦਾ ਕਤਲ ਪੰਜ ਹੋਏ ਤੇ ਇੱਕੋ ਦਿਨ।
ਇੱਕੋ ਦਿਨ ਕਤਲ ਹੋਏ ਸੀ ਪੰਜ, ਹੈ ਨੀ?
ਬਸ ਫਿਰ ਇਹ ਹੱਲੇ ਪੈ ਗਏ, ਹੱਲੇ ਪੈਣ ਦੇ ਬਾਅਦ ਫਿਰ ਵੱਢਾ ਕੱਟੀ ਲੱਗ ਗਈ ਹੋਣ।
ਅੱਛਾ ਜੀ।
ਬਸ ਤੇ ਬਾਅਦ ਜੀ।
ਬਾਪੂ ਨੂੰ ਪੁੱਛੋ, ਤੁਹਾਡੇ ਪਰਿਵਾਰ ਦਾ ਕੋਈ ਨੁਕਸਾਨ ਤਾਂ ਨਹੀਂ ਹੋਇਆ?
ਉਹ ਕਰਦੇ। ਅੱਛਾ, ਫਿਰ ਤੁਸੀਂ ਉੱਥੋਂ ਜਦੋਂ ਚੱਲੇ ਆ, ਗੱਡਿਆਂ ਪਰ ਚੱਲੇ ਫਿਰ ਤੁਸੀਂ?
ਹਾਂ, ਗੱਡਿਆਂ।
ਫਿਰ ਜਿਹੜੇ ਕਿਆ ਕਿਆ ਸਮਾਨ ਚੱਕਿਆ ਆਪਣਾ?
ਬਸ ਆਪਣੇ ਰਾਸ਼ਨ।
ਅੱਛਾ ਜੀ।
ਮਹੀਨੇ ਦੀਆਂ ਦੋ ਬੋਰੀਆਂ ਕਣਕ ਦੀਆਂ ਖਰਾਸ ਪਰ ਪੀਹ ਕੇ ਰੱਖ ਲਈਆਂ।
ਅੱਛਾ ਜੀ।
ਰਾਸ਼ਨ ਰੱਖ ਲਿਆ ਖੁੱਲ੍ਹਾ।
ਅੱਛਾ ਜੀ, ਪਹਿਲਾਂ ਕਿਹੜੀ ਜਗ੍ਹਾ ਆਏ ਤੁਸੀਂ ਫਿਰ?
ਪਹਿਲਾਂ ਆਏ ਜੀ ਅਸੀਂ ਫਿਰੋਜ਼ਪੁਰ, ਉਹ ਬਸੀ ਲੱਗਦਾ।
ਨਹੀਂ ਨਹੀਂ, ਪਾਕਿਸਤਾਨ ਦੇ ਵਿੱਚ ਕੋਈ ਤਾਂ ਕੈਂਪ ਕੁੰਪ ਚ ਗਏ ਹੋਣੇ।
ਆਹੋ, ਕੈਂਪ ਕੁੰਪ 'ਚ ਤਾਂ ਰਹੇ ਹਾਂ ਜੀ।
ਕਿਹੜੇ, ਕਿੱਥੇ ਦਾ ਸੀ ਕੈਂਪ?
ਇਹ ਭਾਈ ਫੇਰੂ ਵੀ ਰਹੇ ਹਾਂ, ਜੜ੍ਹਾਂਵਾਲੇ ਵੀ ਰਹੇ ਹਾਂ।
ਜੜ੍ਹਾਂਵਾਲੇ ਵੀ ਰਹੇ। ਕਿੰਨੇ ਕਿੰਨੇ ਦਿਨ ਰਹੇ?
ਕਿਤੇ 2 ਦਿਨ, ਕਿਤੇ 4 ਦਿਨ।
ਅੱਛਾ ਜੀ। ਉੱਥੇ ਫਿਰ ਖਾਣ ਪੀਣ ਦਾ ਕਿਆ ਆਪਣਾ ਹੀ ਹੁੰਦਾ ਤਾ ਕਿ?
ਆਪਣਾ ਜੀ, ਆਪਣਾ ਆਪਣਾ ਖਾਂਦੇ ਤੇ ਆਪਣਾ ਬਣਾਉਂਦੇ ਤੇ।
ਕੈਂਪ ਵਾਲੇ ਕੁਛ ਨਹੀਂ ਦਿੰਦੇ?
ਆਪਣੇ ਨਾ, ਕੁਛ ਨਹੀਂ ਦਿੱਤਾ ਸੀ ਤਾਂ ਆਪਣੀ ਆਪ ਪਕਾ ਕੇ ਖਾਂਦੇ ਸੀ।
ਅੱਛਾ, ਫਿਰ ਉੱਥੇ ਤੁਰ ਕੇ ਹੀ ਆਏ ਸਾਰਾ?
ਗੱਡੇ, ਬਲਦ ਤੇ।
ਗੱਡੇ ਤੇ? ਕਿਹੜਾ ਰਸਤਾ ਕਿਹੜਾ ਸੀ ਤੁਹਾਡਾ?
ਅਸੀਂ ਆਏ ਆ ਇਹਨੂੰ ਫਿਰੋਜ਼ਪੁਰ ਨੂੰ।
ਫਿਰੋਜ਼ਪੁਰ ਨੂੰ।
ਫਿਰੋਜ਼। ਅੱਛਾ, ਹੋਰ ਕੋਈ ਰਸਤੇ 'ਚ ਕੁਛ ਦੇਖਿਆ ਤੁਸੀਂ, ਕੋਈ ਕਤਲੋ ਗਾਰਤ?
ਮਾਰੇ ਪਏ ਦੇਖੇ ਆ ਬੰਦੇ।
ਅੱਛਾ ਜੀ।
ਵੱਢੇ ਪਏ ਵੀ ਆਏ ਪਏ ਆ ਰਾਤ।
ਅੱਛਾ ਜੀ।
ਫਿਰ ਅੱਗ ਲਾ ਕੇ ਝੁਲਸੇ ਵੇ ਵੀ ਥੇ।
ਅੱਛਾ ਜੀ।
ਬੇਪਛਾਣ ਜੇ ਕਰਤੇ ਲੋਕ।
ਇਹ ਕਿਹੜੀ ਜਗ੍ਹਾ ਦੇਖੇ ਤੁਸੀਂ?
ਇਹ ਰਸਤੇ ਵਿੱਚ ਜੀ ਗੰਡਾ।
ਗੰਡਾ ਸਿੰਘ ਵਾਲਾ।
ਹਾਂ।
ਏਰੀਏ 'ਚ।
ਉੱਥੇ ਕਿਤੇ ਕਹਿੰਦੇ ਆ ਵੀ ਲਾਗ ਤੇ ਮਾਰੇ ਵੇ।
ਅੱਛਾ ਜੀ।
ਬਾਕੀ ਦੇਖਿਆ ਦੁਖਿਆ ਅਸੀਂ ਕੁਛ ਨਹੀਂ ਹੈ।
ਅੱਛਾ ਜੀ।
ਐਵੇਂ ਤੁਹਾਨੂੰ ਝੂਠ ਬੋਲੀਏ?
ਨਹੀਂ, ਠੀਕ ਹੈ ਜੀ।
ਆਪਾਂ ਨੇ ਕੋਈ ਲੈਣਾ?
ਆਹੋ, ਆਪਾਂ ਨੇ ਕੀ ਠੀਕ ਹੈ ਜੀ।
ਆਪਾਂ ਤਾਂ ਰੱਬ ਲੱਗਦੀ ਗੱਲ
ਨਾਲ 74 ਸਾਲ ਪੁਰਾਣੀਆਂ ਗੱਲਾਂ।
ਹਾਂ ਜੀ, ਹਾਂ ਜੀ।
ਬਹੁਤ ਕੁਛ ਰਹਿ ਜਾਂਦਾ, ਬਹੁਤ ਕੁਛ ਯਾਦ ਆ ਜਾਂਦਾ ਨਹੀਂ?
ਮਾੜਾ ਮੋਟਾ ਕੁਛ ਦਿਲ ਪਰ ਆ ਜਾਂਦੀ ਹੈ ਹੁਣ। ਅੱਜ ਕਿੱਥੇ 74 ਸਾਲ ਦੀਆਂ ਗੱਲਾਂ ਅੱਜ ਕਰਦੇ ਹਾਂ ਆਪਾਂ।
ਅੱਜ ਆਪਾਂ ਕਰ ਰਹੇ ਹਾਂ ਨਹੀਂ?
ਆਪਾਂ ਨੂੰ ਕਿਸੇ ਦੇ ਯਾਦ ਚੇਤੇ ਵੀ ਨਹੀਂ ਥਿਆ ਵੀ ਇਹ ਕੋਈ ਸਾਡੇ ਕੋਲ ਆ ਜਾਊਗਾ।
ਚਲੋ, ਉੱਥੋਂ ਫਿਰ ਤੁਸੀਂ ਆ ਗਏ, ਫਿਰ ਤੁਸੀਂ ਪਹਿਲਾਂ ਇੰਡੀਆ ਦੇ ਵਿੱਚ ਜਦੋਂ ਕਦਮ ਰੱਖੇ, ਤਾਂ ਕਿਹੜੇ ਪਿੰਡ 'ਚ ਗਏ ਤੁਸੀਂ?
ਹਾਂਜੀ, ਅਸੀਂ ਜੀ ਪਹਿਲਾਂ ਪਿੰਡ ਵਿੱਚ ਗਏ ਹਾਂ, ਆਹ ਬਾਗ ਸਿਕੰਦਰ।
ਹਾਂਜੀ?
ਬਾਗ ਸਿਕੰਦਰ।
ਬਾਲ ਸਿਕੰਦਰ, ਉਹ ਬਸੀ ਪਠਾਣਾਂ ਦੇ ਲਾਗ।
ਹਾਂ, ਉੱਥੇ ਰਹੇ ਹਾਂ 2-4 ਦਿਨ।
2-4 ਦਿਨ?
ਹਾਂਜੀ।
ਅੱਛਾ ਜੀ, ਉਹ ਤੋਂ ਬਾਅਦ ਜੀ?
ਉਹਤੇ ਬਾਅਦ ਫੇਰ ਹਿੱਲ ਗਏ, ਚਲੋ ਹਾਬੜ ਦਾਬੜ ਪੈ ਗਈ, ਕਹਿੰਦੇ ਉਰੇ ਰਹਿਣਾ ਨਹੀਂ, ਚਲੋ ਚੱਲੀਏ।
ਅੱਛਾ ਜੀ।
ਫੇਰ ਅਸੀਂ ਆ ਗਏ ਇੱਥੇ ਕਿਤੇ ਆ ਬਸੀ ਲਾਗ ਇੱਕ ਹੋਰ ਪਿੰਡ।
ਕਿਹੜਾ, ਮੈੜਾ?
ਮੈੜਾ ਨਹੀਂ ਜੀ, ਹੋਰ ਹੈ, ਯਾਦ ਨਹੀਂ ਹੈ।
ਫਤਿਹਪੁਰ ਹੈ?
ਫਤਿਹਪੁਰ।
ਸ਼ਹੀਦਗੜ੍ਹ ਹੈ?
ਹਸੀਦਗੜ੍ਹ।
ਸ਼ਹੀਦਗੜ੍ਹ, ਅੱਛਾ ਜੀ।
ਹਸੀਦਗੜ੍ਹ ਦੇ ਆ। ਹਰਦਿੱਤ ਰਹਿੰਦਾ ਹੁਣ।
ਅੱਛਾ, ਕਿੰਨੇ ਸਾਲ ਰਹੇ ਉੱਥੇ ਤੁਸੀਂ ਫਿਰ?
ਉੱਥੇ ਜੀ ਰਹੇ ਹਾਂ ਅਸੀਂ, 6 ਮਹੀਨੇ ਰਹੇ।
ਅੱਛਾ। ਅੱਛਾ, ਪਾਕਿਸਤਾਨ 'ਚ ਜ਼ਮੀਨ ਕਿੰਨੀ ਤੀ ਤੁਹਾਡੀ?
ਸਾਡਾ 1 ਮਰੱਬਾ ਤਾ ਜੀ।
ਮਰੱਬੇ 'ਚ ਕਿੰਨੇ ਕਿੱਲੇ ਹੋ ਜਾਂਦੇ ਆ ਆਪਣੇ?
25 ਕਿੱਲੇ।
25 ਕਿੱਲੇ।
ਹਾਂ।
ਅੱਛਾ, ਫਿਰ ਇੱਥੇ ਇੰਡੀਆ 'ਚ ਸਾਰੀ ਮਿਲ ਗਈ ਤੁਹਾਨੂੰ ਇੰਨੀ?
ਸਾਨੂੰ ਵੱਧ ਮਿਲ ਗਈ ਥੋੜ੍ਹੀ ਜਿਹੀ।
ਅੱਛਾ ਜੀ, ਫਿਰ ਉੱਥੇ ਤੁਹਾਡੀ ਦੂਜੀ ਹੋਏਗੀ ਨਾ, ਪਾਣੀ ਵਾਲੀ ਹੋਏਗੀ।
ਉੱਥੇ ਪਾਣੀ
ਸਾਰੀ ਨਹਿਰ ਦੀ, ਨਹਿਰੀ ਜ਼ਮੀਨ।
ਅੱਛਾ, ਤੁਹਾਡੀ ਨਹਿਰੀ ਸੀ ਉੱਥੇ।
ਪਾਣੀ ਲੱਗਦਾ ਤਾ ਨਹਿਰ ਦਾ।
ਅੱਛਾ ਜੀ।
ਸੂਆ ਪੈਂਦਾ ਤਾ ਆਪਣਾ।
ਹੁਣ ਆਹ ਜਿਹੜੇ ਪਿੰਡ 'ਚ ਆਪਾਂ ਬੈਠੇ ਆਂ, ਕਿਆ ਨਾਂ ਹੈ ਇਹਦਾ?
ਹਾਂ, ਇਹਦਾ ਨਾਂ?
ਹਾਂਜੀ।
ਇਹਦਾ ਨਾਂ ਤਾਂ ਤੁਹਾਨੂੰ ਦੱਸਿਆ ਨਹੀਂ ਤਾਂ ਮੈਂ ਕਿਹਾ
ਸਿਲ ਕੱਪੜਾ।
ਕੀ ਹੈ?
Sil Kapra.
Sil Kapra.
ਹਾਂਜੀ।
ਇਹਦੇ ਆਲੇ ਦੁਆਲੇ ਕਿਹੜੇ ਕਿਹੜੇ ਪਿੰਡ ਹੈ ਹੋਰ?
ਬਾਜੀ ਬੱਤਾ, Sil Kapra.
ਅੱਛਾ ਜੀ।
ਭਟੇੜੀ।
ਅੱਛਾ ਜੀ।
ਭਟੇੜੀ 'ਚ ਮੁਸਲਮਾਨ ਵੀ ਥੇ, ਹਿੰਦੂ ਵੀ ਥੇ।
ਅੱਛਾ, ਤੁਸੀਂ ਫਿਰ ਗਏ ਵੀ ਆ ਵਾਪਸ ਪਿੰਡ ਕਦੇ?
ਹਾਂ ਜੀ, ਪਿੰਡ ਨਹੀਂ ਚੌਥੀ।
ਹਾਂਜੀ ਹਾਂ।
ਹਾਂ, ਮੈਂ ਜਾਇਆ ਆ।
34 ਚ? ਕਦੋਂ?
ਹਾਂ, ਹੱਲਿਆ ਦੇ ਬਾਅਦ ਆ, ਕਈ ਸਾਲ ਹੋ ਗਏ, ਹੁਣੇ ਜਾ ਕੇ ਆਏ ਥੋੜ੍ਹੇ ਚਿਰ ਪਿੱਛੇ।
ਅੱਛਾ ਜੀ।
ਘਰ ਲੱਭ ਲਿਆ ਜੀ?
ਘਰ ਲੱਭ ਗਿਆ ਤਾਂ?
ਹਾਂ ਨਾ, ਉਹੀ ਘਰ।
ਫਿਰ ਯਾਰ ਦੋਸਤ ਮਿਲੇ?
ਹਾਂ, ਮਿਲਿਆ।
ਕਿਵੇਂ ਮਿਲੇ?
ਬਹੁਤ ਨੱਠ ਕੇ ਗਲ ਨੂੰ ਜੱਫੀ ਪਾ ਕੇ ਸਾਲੇ ਕਈ ਤਾਂ ਰੋਏ ਸਾਲੇ ਬਹੁਤ।
ਬਹੁਤ ਪਿਆਰ ਕਰਦੇ।
ਅੱਛਾ ਜੀ।
ਮੈਂ ਕਿਹਾ, ਤੂੰ ਸਾਨੂੰ ਕਿਆ ਹੋ ਗਿਆ? ਉਹ ਕਹਿੰਦੇ ਤੂੰ ਅੱਲਾ ਨੇ ਮਿਲਾਇਆ ਹੀ ਅੱਜ ਹੈ।
ਹਾਂ।
ਹੂੰ।
ਮੈਂ ਕਿਹਾ ਮਿਲਣੇ ਹੀ ਦਾ।
ਠੀਕ। ਇੱਕ ਨਾ ਮੈਂ ਹੋਰ ਸੁਣਿਆ ਸੀ, ਤੁਹਾਡਾ ਇੱਕ ਦੋਸਤ ਆ, ਕਹਿੰਦੇ 47 ਦੇ ਤੌਰ 'ਚ ਉਹ ਤੁਹਾਡੇ ਨਾਲ ਆ ਗਿਆ।
ਹਾਂਜੀ।
ਕਿ ਡਾਕ ਕੇ ਲਿਆਏ ਤੇ ਬਾਪੂ ਜੀ, ਉਹ ਦੱਸੋ।
ਉਹ ਸਾਰੂ ਤਾ ਜੀ ਉਹਦੇ ਨਾਂ।
ਅੱਛਾ ਜੀ।
ਉਹਦੇ ਨਾਂ Saroo Khan ਕਹਿੰਦੇ ਤੇ ਲੋਕ ਤਾਂ।
ਅੱਛਾ, Saroo Khan, ਉਹ ਤੁਹਾਡੇ ਨਾਲ ਹੀ ਆ ਗਿਆ ਫਿਰ?
ਨਾਲੇ ਆ ਗਿਆ ਜੀ।
ਅੱਛਾ, ਕਿਆ ਕਹਿੰਦਾ ਗਿਆ ਤਾਂ, ਕਾਹਤੇ ਆ ਗਿਆ ਸੀ ਨਾਲ?
ਫਿਰ ਇਹਨੂੰ ਉਹ ਹੀ ਬਸ ਸਾਡੇ ਨਾਲ ਸਾਂਝੀ ਹੋ ਰਿਹਾ ਹੈ।
ਪਿਆਰ ਸੀ ਉਹਨਾਂ ਨਾਲ।
ਅੱਛਾ ਜੀ।
ਬਸ ਪਿਆਰ ਤਾਂ ਬਹੁਤ, ਛੋਟੇ ਜਿਹੇ ਤੇ ਲਾ ਕੇ।
ਅੱਛਾ ਜੀ, 47 ਦੇ ਵਿੱਚ ਤੁਹਾਡੇ ਨਾਲ ਹੀ ਆ ਗਿਆ।
ਹਾਂ ਹਾਂ।
ਹਟਿਆ ਹੀ ਨਹੀਂ, ਰੋਣ ਲੱਗ ਗਿਆ, ਕਹਿੰਦਾ ਮੈਂ ਗੈਲੇ ਜਾਣਾ।
ਹਾਂ
ਅੱਛਾ ਜੀ।
ਮੈਂ ਫਿਰ ਹਾਂ ਕਿਹਾ ਇਹਨੂੰ ਸਾਲਿਆ ਕਰਾਂ ਤੇਰੇ ਘਰ ਵਾਲੀ ਹੈ, ਕਿਆ ਹੋ ਕਰੂੰਗਾ ਤੂੰ?
ਹੂੰ।
ਬਾਜੀ ਕਹਿੰਦਾ ਮੈਂ ਤਾਂ ਛੱਡਣੀ ਹੋਣੀ, ਮੈਂ ਤਾਂ ਰੱਖਣੀ ਹੋਣੀ ਹੈ। ਮੈਂ ਕਿੱਥੇ ਖਾਓ, ਖੂਹ ਮਾ ਜਾਓ, ਖਾਤੇ ਮਾ ਜਾਓ।
ਅੱਛਾ ਜੀ। ਹੂੰ।
ਮੈਂ ਮਰ ਗਿਆ ਅੱਜ, ਉਹ ਮਰ ਗਈ। ਬਸ ਹਟਿਆ ਹੀ ਨਹੀਂ, ਲੱਗ ਗਿਆ ਸਾਲਾ ਰੋਣ।
ਫਿਰ ਉਰੇ ਆ ਗਿਆ ਉਹ?
ਜੈਲਦਾਰ ਤਾਏ, ਸਾਡਾ ਤਾਇਆ ਤਾਂ ਜੈਲਦਾਰ।
ਹਾਂ।
ਉਹਨੇ ਠਾਕਰ ਸਿੰਘ ਨੇ ਕਿਹਾ ਕਿ ਉਹ ਸਹੁਰਿਆ ਤੂੰ ਰੋਂਦਾ ਹੈ, ਤੈਨੂੰ ਪੈਸੇ ਦਿੰਦੇ ਆ, ਕਿਰਾਇਆ ਲੈ ਜਾ।
ਹੂੰ। ਹੂੰ।
ਜਾ ਤੂੰ ਆਪਣੇ ਘਰ ਨੂੰ ਆਰਾਮ ਕਰ।
ਅੱਛਾ ਜੀ।
ਬਸ ਫਿਰ ਪਚਾ ਪਚੂ ਕੇ ਉਹਨੂੰ ਦੋ ਕੁ ਦਿਨ ਰੱਖਿਆ।
ਅੱਛਾ ਜੀ।
ਹਾਂ, ਫਿਰ ਉਹਨੂੰ ਗੱਡੀ ਚੜ੍ਹਾ ਕੇ ਆਏ।
ਅੱਛਾ, ਫਿਰ ਪਾਕਿਸਤਾਨ ਪਹੁੰਚ ਗਿਆ?
ਪਹੁੰਚ ਗਏ ਜੀ, ਫਿਰ ਘਰ ਪਹੁੰਚ ਗਏ ਆਪਣੇ।
ਹਾਂ, ਪਹੁੰਚ ਗਿਆ ਜੀ।
ਫਿਰ ਕਦੇ ਉਹਦੇ ਚਿੱਠੀ ਪੱਤਰ ਕੁਛ ਵਗੈਰਾ ਆਉਂਦੇ ਹੁੰਦੇ ਤੇ?
ਆ ਲਿਆ, ਆ ਲਿਆ, ਆ ਵੀ ਜਾਂਦਾ ਉਹਦਾ, ਉਹਨਾਂ ਦਾ ਹੁਣ।
ਅੱਛਾ।
ਆਉਂਦਾ ਤਾਂ ਮਿਲਦਾ ਮਿਲਾਪ ਥਾ।
ਅੱਛਾ ਜੀ।
ਮਿਲਾ ਸਕਦੇ ਤੁਹਾਨੂੰ। ਉਹ ਪ੍ਰੀਤਮ ਸਿੰਘ ਹੈ ਸਾਡਾ ਜਿਹੜਾ ਜੈਲਦਾਰ ਤਾਏ ਦਾ ਮੁੰਡਾ।
ਹਾਂਜੀ।
ਉਹ BA ਪੜ੍ਹਿਆ ਹੋਇਆ। ਰਾਜਾ ਭਗਤਾਂ ਦਾ।
ਅੱਛਾ ਜੀ।
ਉਹਨੂੰ ਇਹਨਾਂ ਦੀ ਗੱਲਾਂ ਦੀ ਨੌਲੇਜ ਠੀਕ ਖਾਸੀ।
ਹਾਂਜੀ।
ਹੂੰ।
ਉਹ ਹੁਣ ਮਰ ਗਿਆ।
ਹਾਂਜੀ।
ਅੱਛਾ ਜੀ। ਫਿਰ ਉਹ ਤੁਹਾਡਾ ਦੋਸਤ ਜਿਹੜਾ ਤੁਹਾਡੇ ਨਾਲ ਪਾਕਿਸਤਾਨ ਤੋਂ ਇੰਡੀਆ ਚ ਆ ਗਿਆ ਸੀ, ਉਹ ਹੁਣ ਹੈਗਾ ਹੈ ਜਿੰਦਾ?
ਹਾਂਜੀ। ਪਤਾ ਨਹੀਂ ਜੀ, ਹੁਣ ਤਾਂ ਮੁੜ ਕੇ ਗਏ ਹੀ ਨਹੀਂ, ਮਿਲਿਆ ਹੀ ਨਹੀਂ, ਨਾ ਉੱਗ ਨਾ ਸੁੱਗ।
ਅੱਛਾ ਜੀ।
ਜਦ ਪਤਾ ਹੀ ਨਹੀਂ ਆਪਾਂ ਕਿੱਕਣ ਕਹਿ ਦਈਏ।
ਨਹੀਂ, ਉਹ ਹੁਣ 34 ਚ ਰਹਿੰਦੇ ਤੇ ਫਿਰ?
ਹਾਂਜੀ, ਚੌਥੀ 'ਚ ਤੇ ਉਹ।
ਅੱਛਾ, ਇੱਕ ਵਾਰੀ ਨਾਮ ਦੱਸਿਓ।
ਇੱਕ ਤਾਂ ਸਾਰੂ ਹੈ ਜੀ।
ਅੱਛਾ ਜੀ।
ਇੱਕ ਦੇ ਨਾਂ ਤਾਂ ਸਾਰੂ ਹੈ।
ਹਾਂਜੀ।
ਇੱਕ ਦੇ ਨਾਂ ਹੋਰ ਹੈ, ਮੈਂ ਯਾਦ ਕਰ ਲੈਂਦਾ, ਦੱਸ ਦਿੰਦਾ ਤੁਹਾਨੂੰ।
ਇੱਕ ਸਾਰੂ ਹੋ ਗਿਆ।
ਹਾਂਜੀ, ਇੱਕ ਬੰਦਾ ਹੋਰ।
ਤੁਹਾਡੀ ਉਮਰ ਦੇ ਹੀ ਹੋਣਗੇ ਉਹ ਵੀ?
ਬਾਜੀ ਮੇਰੀ ਉਮਰ ਦਾ, ਮੇਰਾ ਹਾਣੀ ਉਹ ਤਾਂ।
ਅੱਛਾ ਜੀ।
ਗੈਲ ਖੇਲੇ ਖੁੱਲੀ ਜਾਂਦੇ ਸੀ।
ਠੀਕ ਹੈ।
ਜਦ ਤਾਂ ਮੋਹ ਪ੍ਰੇਮ ਬਹੁਤ ਆ ਹੁੰਦਾ,
ਹੂੰ ਹੂੰ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਜਦ ਤਾਂ ਭੱਜ ਕੇ ਮਿਲਦੇ ਤੇ ਦੂਏ ਨੂੰ ਦੂਆ, ਇਹੋ ਜਿਹਾ
ਵਿਚਾਰੇ।
ਹੂੰ।
ਵਕਤ ਤਾਂ।
ਹਾਂਜੀ ਹਾਂਜੀ ਹਾਂਜੀ।
ਹੁਣ ਤਾਂ ਲਾਗ ਵੀ ਨਹੀਂ ਆਉਂਦੀ। ਆਹ ਦੂਜਾ ਟੇਬਲ ਰੱਖ ਦੇ।
ਆਹ ਤਾਂ ਹੈ ਹੀ ਹੈ।
ਨਾ ਬਸ, ਕੋਈ ਨੀ, ਕੋਈ ਨੀ, ਕੋਈ ਨੀ, ਕੋਈ ਨੀ। Thank you ਬੁੱਗੇ।
ਚਲੋ ਠੀਕ ਹੈ ਜੀ, thank you.